3 ਸਾਲ ਪਹਿਲਾਂ ਜਦ ਇਹ ਸਰਕਾਰ ਬਣੀ ਹੈ, ਬਣਨ ਤੋਂ ਪਹਿਲਾਂ ਪੰਜ ਮੁੱਦੇ ਸੀ ਜਿਨ੍ਹਾਂ ਨੂੰ ਪ੍ਰਮੁੱਖਤਾ ਦੇ ਤੌਰ ਤੇ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ। ਉਹਨਾਂ ਚੋਂ ਇੱਕ ਮੁੱਦਾ ਸੀ ਹੈਲਥ, ਸਿੱਖਿਆ, ਦਿੱਲੀ ਦਾ ਮਾਡਲ। ਦੂਜਾ ਮੁੱਦਾ ਸੀ 30 ਦਿਨਾਂ 'ਚ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ। ਤੀਸਰਾ ਮੁੱਦਾ ਸੀ 20,000 ਕਰੋੜ ਰੁਪਇਆ ਮਾਈਨਿੰਗ ਤੋਂ ਪ੍ਰਾਪਤ ਕਰਨਾ ਐਕਸਾਈਜ਼ ਦੇ ਰੂਪ 'ਚ। ਇਹਦੇ ਕਿਸੇ ਵੀ ਮੁੱਦੇ ਦੇ ਉੱਤੇ ਇਹਦਾ ਅਸੀਂ ਅਗਰ ਵਿਚਾਰ ਕਰੋਗੇ ਤੇ ਕੋਈ ਵੀ ਮੁੱਦਾ ਐਸਾ ਨਹੀਂ ਹੈ ਜਿਹਦੇ ਤੇ ਇਹ ਸਰਕਾਰ ਜਿਹੜੀ ਹੈ ਉਹ ਖਰੀ ਉਤਰੀ ਹੋਏ। ਪੰਜਵਾਂ ਮੁੱਦਾ ਇਹਨਾਂ ਦਾ ਸੀ ਕਿ ਭੈਣਾਂ ਨੂੰ 1000 ਰੁਪਇਆ ਦੇਣਾ, ਔਰ ਉਹਦੇ ਲਈ ਜਦੋਂ ਇਹਨਾਂ ਨੂੰ ਸਵਾਲ ਕੀਤਾ ਗਿਆ ਕਿ ਰੈਵਨਿਊ ਕਿੱਥੋਂ ਆਏਗਾ, ਤੇ ਇਹਨਾਂ ਦੇ ਸੁਪਰੀਮੋ ਕੇਜਰੀਵਾਲ ਨੇ ਕਿਹਾ ਸੀ ਕਿ ਮੈਂ ਬਾਨੀਆਂ ਦਾ ਪੁੱਤਰ ਹਾਂ, ਮੈਨੂੰ ਪਤਾ ਹੈ ਕਿ 20,000 ਕਰੋੜ ਰੁਪਇਆ ਤੇ ਅਸੀਂ ਇਹ ਜਿਹੜੀ ਮਾਈਨਿੰਗ ਦੀ ਧਾਂਦਲੀ ਹੈ ਇਹਨੂੰ ਖਤਮ ਕਰਾਂਗੇ, ਮਾਈਨਿੰਗ ਪਾਲਿਸੀ ਲਿਆਵਾਂਗੇ, ਉਹਦੇ ਤੋਂ ਆ ਜਾਣਾ ਤੇ 10,000 ਕਰੋੜ ਰੁਪਇਆ ਸਾਨੂੰ ਚਾਹੀਦਾ ਭੈਣਾਂ ਲਈ। ਹੁਣ ਮੈਨੂੰ ਇੱਕ ਇਹ ਪ੍ਰਸ਼ਨ ਪੈਦਾ ਹੁੰਦਾ ਹੈ, ਤੇ ਉਹ ਬਾਨੀਆਂ ਜੀ ਦੇ ਪੁੱਤਰ ਹੀ ਨੇ, ਹਿਸਾਬ ਤਾਂ ਲਾ ਕੇ ਹੀ ਦੱਸਿਆ ਹੋਣਾ, ਇਹ ਜਿਹੜਾ 3 ਸਾਲ ਦਾ 20-20 ਹਜ਼ਾਰ ਕਰੋੜ ਰੁਪਇਆ ਆਣਾ ਸੀ, ਇਹ ਕਿੱਥੇ ਗਿਆ? ਜੇ ਆਇਆ ਤੇ ਫਿਰ ਕਿਹਨਾਂ ਦੀਆਂ ਜੇਬਾਂ 'ਚ ਗਿਆ?